ਬੋਲੋ ਜੀ, ਨੰਬਰ ਬੋਲੋ ਆਪਣਾ ਜੀ। ਕਿਹੜੇ ਪਿੰਡ ਆ ਜੀ?
ਪਿੰਡ ਵੀਰੇ ਗਦਾਈਆ, ਨਾਭੇ ਲਵੇ।
ਅੱਛਾ ਜੀ, ਨਾਭੇ ਲਾਗੇ ਗਦਾਈਆ ਪਿੰਡ ਆ ਬਾਈਆਂ ਦਾ। ਤੇ ਬਾਈ ਖੁੰਡੇ ਖੁੰਡੀਆਂ ਪਿੱਤਲ ਦੇ ਤਿਆਰ ਕਰਦੇ ਆ ਤੇ ਆਨਲਾਈਨ ਵੀ ਜਿਹੜੀ ਡਿਲੀਵਰੀ ਹੈਗੀ ਇਹਨਾਂ ਕੋਲ। ਹੁਣ ਦੱਸੋ ਜੀ।
ਗਦਾਈਆ ਪਿੰਡ ਹੈ ਵੀਰੇ ਆਪਣਾ।
ਅੱਛਾ ਜੀ।
ਤੇ ਨਾਭੇ ਲਵੇ ਪੈਂਦਾ, ਨਾਭੇ ਤੋਂ ਮਲੇਰਕੋਟਲਾ ਰੋਡ ਤੇ ਪਿੰਡ ਪੈਂਦਾ ਆਪਣਾ।
ਅੱਛਾ ਜੀ।
ਤੇ ਮੋਬਾਈਲ ਨੰਬਰ ਹੈਗਾ 98157 02212 ਜੀ।
9857 022 022 12 ਬਾਈ ਦਾ ਨੰਬਰ ਆ, ਨਾਭੇ ਕੋਲੇ ਪਿੰਡ ਆ।
12 ਜੀ।
ਤੇ ਆਨਲਾਈਨ ਵੀ ਮੰਗਾਉਣੇ ਹੋਣ ਤਾਂ ਮਿਲ ਜਾਣਗੇ ਜੀ ਸਾਰਾ ਕੁਛ।
ਕੋਰੀਅਰ ਕਰ ਦਾਂਗੇ ਵੀਰੇ।
ਕੋਰੀਅਰ ਹੋ ਜਾਂਦੇ ਜੀ। ਦੇਖੋ ਬਾਈ ਤਿਆਰ ਕਰਦੇ, ਘਰੇ ਤਿਆਰ ਕਰਦੇ ਆ ਬਾਈ ਜਮਾਂ।
ਪੂਰੇ ਇੰਡੀਆ ਛੱਡ ਕੇ ਦੁਨੀਆ ਦੀ ਕਿਸੇ ਵੀ ਕੰਟਰੀ ਦੇ ਵਿੱਚ ਕਹੋ, ਆਪਾਂ ਕੋਰੀਅਰ ਕਰ ਦਾਂਗੇ ਵੀਰੇ। ਠੀਕ ਆ?
ਠੀਕ ਹੈ।
ਕੋਰੀਅਰ ਦਾ ਖਰਚਾ ਹੋ ਜੋ ਮਾਲਕ ਦਾ ਹੋਊ।
ਠੀਕ ਹੈ, ਜਿਹੜਾ ਕੋਰੀਅਰ ਦਾ ਖਰਚਾ ਹੀ ਬਾਈ ਕਹਿੰਦਾ ਮਾਲਕ ਦਾ ਹੋਊਗਾ, ਜਿੰਨਾ ਵੀ ਆਊਗਾ। ਥੋੜ੍ਹਾ ਹੀ ਹੁੰਦਾ ਵੈਸੇ, 100-150 ਰੁਪਿਆ ਹੋਊਗਾ ਮੇਰੇ ਹਿਸਾਬ ਨਾਲ। ਇਹ ਡੋਰੀਆਂ ਹੋ ਗਈਆਂ, ਟੱਲੀਆਂ ਹੋ ਗਈਆਂ ਜੀ। ਦੇਖੋ ਕਰੀ ਜਾਂਦੇ ਬਾਈ ਤਿਆਰ। ਇੱਧਰ ਵੀ ਦੇਖੋ ਜੀ, ਸੰਗਲੀਆਂ, ਡੋਰੀਆਂ, ਨੱਥਾਂ ਘੁੰਗਰੂ ਵਾਲੀਆਂ ਦੇਖੋ ਜੀ, ਕਰੀ ਜਾਂਦੇ ਬਾਈ ਤਿਆਰ, ਕਾਠੀਆਂ ਕੁੱਠੀਆਂ ਤਿਆਰ ਕਰੀ ਜਾਂਦੇ।
ਹੋਰ ਵੀ।
ਠੀਕ ਹੈ ਜੀ। ਕਿੱਥੋਂ ਆਏ ਸਰ ਜੀ?
ਬੁਢਲਾਡਾ ਜੀ, ਮਾਨਸਾ।
ਬੁਢਲਾਡਾ ਮਾਨਸਾ ਤੋਂ ਆਏ ਜੀ।
ਹਾਂਜੀ।
ਕਿੰਨੇ ਦਿਨ ਰਹਿਣਾ ਜੀ ਹੁਣ ਇੱਥੇ ਆਪਾਂ?
ਹਫਤਾ।
ਇੱਕ ਹਫ਼ਤਾ ਬਾਈ ਇੱਥੇ ਆ। ਜਿਹੜਾ ਮੇਨ ਗੇਟ ਆ, ਐਂਟਰੀ ਦਾ ਗੇਟ ਆ ਜੀ, ਉੱਥੇ ਇਹਨਾਂ ਨੇ ਆਪਦੀ ਜਿਹੜੀ ਦੁਕਾਨ ਲਾਈ ਆ। ਘੋੜੇ ਵਾਲੀ ਮੰਡੀ ਨੂੰ ਜਦੋਂ ਮੁੜਦੇ ਆ ਆਪਾਂ ਜੀ, ਮੇਨ ਗੇਟ ਤੇ ਇਹਨਾਂ ਦੀ ਜਿਹੜੀ ਸ਼ਾਪ ਆ ਜੀ। ਤੇ ਦੱਸੀ ਬਾਈ, ਨੰਬਰ ਦੱਸੀ ਆਪਦਾ।
84272 ਜੀ।
ਹਾਂਜੀ।
48050।
8427248050 ਜੀ ਨੰਬਰ ਆ ਬਾਈਆਂ ਦਾ। ਤੇ ਇਹ ਬਾਈ ਕਾਠੀਆਂ, ਸੰਗਲੀਆਂ ਬਹੁਤ ਵੈਰਾਈਟੀ ਤਿਆਰ ਕਰਦੇ, ਦੇਖ ਸਕਦੇ ਹੋ ਕਿੰਨੀ ਵੈਰਾਈਟੀ ਤਿਆਰ ਕਰੀ ਬੈਠੇ, ਟੱਲੀਆਂ ਟੁੱਲੀਆਂ।
ਚੱਲ ਨਹੀਂ ਮਿਲਿਆ ਫਿਰ ਰਹਿਣ ਦੇ ਯਾਰ।
ਦੇਖੋ ਇਹ ਵੀ ਕਰੀ ਜਾਂਦੇ ਬਾਈ ਤਿਆਰ। ਦੇਖੋ ਜੀ, ਬਹੁਤ ਮਾਲ ਬਹੁਤ ਹੈ ਜੀ, ਸਟਾਕ ਬਹੁਤ ਆ। ਤੇ ਹਫਤਾ ਰਹਿਣਾ ਹੀ ਘੱਟੋ ਘੱਟ ਬਾਈਆਂ ਨੇ। ਇੱਕ ਹਫਤੇ ਦਾ ਜਿਹੜਾ ਇੱਥੇ ਮੇਲਾ ਪੂਰਾ ਭਰਨਾ ਜੀ ਫੁੱਲ।
ਹੈਲੋ, ਕਿੱਥੇ ਕੁ ਆ ਗਏ ਤੂੰ?
ਲਓ ਜੀ, ਪਹੁੰਚ ਗਏ ਹਾਂ ਮੁਕਤਸਰ ਦੇ ਮੇਲੇ ਤੇ। ਦੇਖੋ ਤਿਆਰੀਆਂ ਹੋ ਰਹੀਆਂ, 14 ਤਰੀਕ ਦਾ ਮੇਲਾ ਜਿਹੜਾ। ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਅੱਜ।
ਆਹ ਦੇਖੋ ਜੀ, ਬਾਈ ਦੀਆਂ ਗੱਲਾਂ ਸੁਣਦੇ, ਬਾਈ ਦਾ ਸਮਾਨ ਦੇਖੋ। ਦੇਖੋ ਵੀਰ, ਬਾਈ ਦੇ ਖੁੰਡੇ, ਕੁੰਡੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਦੇਖੋ ਬਾਈ ਜਿਹੜਾ ਖੁੰਡਾ ਤਿਆਰ ਕਰਦਾ, ਖੁੰਡੀ ਦੇਖੋ। ਕਿੱਥੋਂ ਆਏ ਬਾਈ?
ਕਾਤਰੋਂ ਪਿੰਡ ਆ ਵੀਰ ਜੀ, ਸੰਗਰੂਰ ਜ਼ਿਲ੍ਹਾ, ਕਾਤਰੋਂ ਪਿੰਡ।
ਹੈਂ? ਕਾਤਰੋਂ ਪਿੰਡ ਤੋਂ ਆਏ ਬਾਈ, ਮੁਕਤਸਰ ਦੇ ਮੇਲੇ ਦੇ ਸਮਾਨ ਲੈ ਕੇ ਆਏ ਆ।
ਹਾਂਜੀ ਹਾਂ, ਬਹੁਤ ਵੈਰਾਈਟੀਆਂ ਨੇ ਜੀ ਆਪਣੇ ਕੋਲੇ।
ਦੇਖੋ ਸਮਾਨ ਬਾਈਆਂ ਦਾ।
ਆ ਖੁੰਡਾ ਦੇਖੋ ਜੀ, ਆਪਣਾ ਹੀ ਖੁੰਡਾ ਲਾ ਕੇ। ਬਾਕੀ ਆਪਾਂ ਆਨਲਾਈਨ ਵੀ ਕੰਮ ਕਰਦੇ ਆ ਵੀਰੇ, ਜਿਹਨੇ ਘਰੇ ਬੈਠੇ ਨੇ ਮੰਗਾਉਣਾ ਹੋਵੇ ਨਾ। ਆਹ ਦੇਖੋ ਜੀ, ਇਹ ਖੁੰਡਾ ਗਾ ਵਧੀਆ, ਮੋਟੇ ਪਿੱਤਲ 'ਚ ਆ ਜੀ, ਹੈਵੀ ਪਿੱਤਲ 'ਚ। ਇਹ 32 ਗੇਜ ਦੀ ਚਾਦਰ ਦਾ ਤਿਆਰ ਹੋਇਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਜਿਹਨੇ ਟਾਹਲੀ ਦੀ ਲੱਕੜ 'ਚ ਕਰਾਉਣਾ, ਟਾਹਲੀ ਦੀ ਲੱਕੜ 'ਚ ਹੋ ਜਾਂਦਾ।
ਕੀ ਰੇਂਜ ਰੂੰਜ ਕੀ ਆ ਬਾਈ ਇਹਦੀ?
ਰੇਂਜ ਕੀ ਹੈ ਬਈ ਇਹਦੀ? ਰੇਂਜ ਬਾਈ ਜੀ ਆਪਣੇ ਕੋਲੇ 1000 ਰੁਪਏ ਤੋਂ ਖੁੰਡਾ ਸ਼ੁਰੂ ਆ, 1000 ਤੋਂ ਲੈ ਕੇ 6-7 ਹਜ਼ਾਰ ਤੱਕ ਆ। ਹੁਣ ਜਿਹੜਾ ਫੋਲਡਿੰਗ ਵਾਲਾ ਗਾ ਬਾਹਰ ਜਾਂਦਾ ਗਾ, ਉਹ ਮਤਲਬ 6-7 ਹਜ਼ਾਰ ਦਾ ਹੋ ਜਾਂਦਾ ਤਿਆਰ। ਤੇ ਇਹੀ ਜੀ ਵੈਰਾਈਟੀ ਆ, ਉਹ ਜਿਹਾ ਬਸ ਉਹਦਾ ਰੇਟ ਆ।
ਠੀਕ।
ਫੋਨ ਨੰਬਰ ਪਾ ਦਿਓ ਨਾਲ।
ਇਹ ਲੱਗਿਆ ਬਾਈ ਪਿੱਤਲ ਹੀ ਹੁੰਦਾ ਸਾਰਾ ਇੱਥੇ?
ਫੋਨ ਨੰਬਰ ਬੋਲ ਦਿਓ।
ਹਾਂਜੀ, ਮੈਂ ਨੰਬਰ ਹੈਗਾ ਵੀਰੇ 984420।
ਪਿਓਰ ਪਿੱਤਲ ਦੇ ਬਣਾਏ ਜਾਂਦੇ ਜੀ ਸਾਰੇ। ਦੇਖੋ ਜੀ, ਪਿਓਰ ਪਿੱਤਲ ਦੇ ਖੁੰਡੇ ਆ ਜੀ ਇਹ। ਦੇਖੋ, ਕਰੋ ਵੈਰਾਈਟੀ ਚੈੱਕ ਕਰੋ। ਇਹ ਆ ਜੀ ਚਾਰ ਲੂਣ ਹੋਇਆ, ਘੋੜੀਆਂ ਦਾ ਲੂਣ ਹੋ ਗਿਆ, ਚਾਰ ਹੋ ਗਿਆ।
ਮੈਂ ਕਿਸ ਵਕਤ ਸੀ?
ਇਹ ਕੀ ਵੈਰਾਈਟੀ ਹੈ ਬਾਈ?
ਇਹ ਹੈ ਜੀ ਬੇਲਗੁੱਦ।
ਬੇਲ,
ਬੇਲਗੁੱਦ ਬੋਲਦੇ ਨੂੰ, ਬੇਲਗੁੱਦ।
ਇਹਨੂੰ ਬੇਲ ਬੁੱਝ ਬੋਲਦੇ ਜੀ। ਕਿੱਥੋਂ ਆਏ ਜੀ?
ਅਸੀਂ ਆਏ ਜੀ ਪਾਤੜਾਂ ਤੋਂ, ਜ਼ਿਲ੍ਹਾ ਸੰਗਰੂਰ।
ਪਾਤੜਾਂ ਤੋਂ ਆਏ, ਇਹਨੂੰ ਬੇਲ ਬੁੱਝ ਬੋਲਦੇ। ਤੇ ਆਹ ਕੀ ਚੀਜ਼ ਹੈ ਬਈ? ਇਹ ਤਾਂ ਉਹ ਨਹੀਂ ਲੱਗਦੇ ਬੇੜੇ?
ਇਹ ਬੇੜੇ ਨੇ ਜਿਹਦੇ ਤਿਰਫਲਾ ਬਣਦਾ ਜੀ।
ਹਾਂ, ਚੂਰਨ ਬਣਦਾ ਤ੍ਰਿਫਲੇ ਦਾ।
ਹਾਂਜੀ ਹਾਂਜੀ ਹਾਂਜੀ।
ਇਹ ਬੇੜੇ ਆ ਜੀ, ਤੇ ਚੂਰਨ ਬਣਦਾ ਤ੍ਰਿਫਲੇ ਦਾ। ਤੇ ਆਹ ਚੂਰਨ ਬਣਿਆ ਹੋਇਆ, ਇਹ ਜਵੈਣ ਆ ਜੀ, ਇਹ ਪਸ਼ੂਆਂ ਵਾਲੀ ਜੀ।
ਇਹ ਜਵੈਣ ਹੈ ਜੀ। ਹਾਂ ਅਜੇ, ਹਾਂਜੀ, ਅਜੇ ਤਿਆਰ ਨਹੀਂ ਹੈ ਜੀ ਚੂਰਨ ਸਾਡੇ ਕੋਲੇ, ਹੁਣ ਦੁਕਾਨ ਲਗਾਉਣ ਲੱਗੇ।
ਆਹ ਦੇਖੋ ਜੀ ਬਾਈਆਂ ਦੀ ਦੁਕਾਨ ਨਵਾਬ ਖਾਨ।
ਕਿਹੜਾ ਪਿੰਡ ਹੈ ਵੀਰ ਆਪਣਾ?
ਰੇਟ ਆਪਾਂ ਦੱਸ ਦਾਂਗੇ ਜਿਹੜਾ।
ਆਹ ਦੇਖੋ ਜੀ, ਇਹ ਨੱਥਾਂ ਨੁੱਥਾਂ ਹੋ ਗਈਆਂ ਜਿਹੜੀਆਂ ਘੋੜੀਆਂ ਦੇ ਪਾਉਂਦੇ ਆ। ਇਹ ਵੀ ਖੁੰਡੇ ਆ ਜੀ, ਦੇਖੋ ਪਿਓਰ ਪਿੱਤਲ ਦੇ ਬਈ ਇਹ, ਪਿਓਰ ਪਿੱਤਲ ਦੇ ਖੁੰਡੇ।
ਹਾਂਜੀ ਹਾਂ, ਪਿਓਰ ਪਿੱਤਲ ਹੈ।
ਦੇਖੋ ਜੀ ਬਾਈ ਤਿਆਰ ਕਰੀ ਜਾਂਦਾ, ਸਾਫ਼ ਕਰੀ ਜਾਂਦਾ ਕੱਲ੍ਹ ਵਾਸਤੇ, ਪਰਸੋਂ ਵਾਸਤੇ। ਕੀ ਰੇਂਜ ਨੂੰ ਆ ਬਾਈ ਇਹਨਾਂ ਦੀ?
ਇਹ 3500 ਰੁਪਏ ਦਾ ਜੀ।
ਅੱਛਾ ਜੀ, ਪਿਓਰ ਪਿੱਤਲ ਦਾ ਖੁੰਡਾ ਜੀ, ਟਾਹਲੀ ਦਾ ਬਣਿਆ ਜੀ।
ਇਹ ਬਾਂਸ ਦੀ ਲੱਕੜ ਹੈ ਜੀ ਟੋਟਲ, ਇਹਦੇ ਤੇ ਮੱਸੀ ਕੋਕਾ ਵੀ ਪਿੱਤਲ ਤੱਕ ਦਾ ਲੱਗਿਆ ਹੋਇਆ ਜੀ ਉੱਪਰ ਇਹਦੇ। ਉਹ ਨਹੀਂ ਹੈਗਾ ਵੀ ਕੋਈ ਲੋਹੇ ਦਾ ਹੋਊਗਾ।
ਚੱਲ ਆ ਜਾ ਹੁਣ, ਇੱਕ ਚ ਬਹਿ ਗਿਆ। ਓਏ ਆ ਜਾ ਹੁਣ।
ਇਹ ਸਾਰੀਆਂ ਜਿਵੇਂ ਇਹ ਸਟਿੱਕਾਂ ਹੋ ਗਈਆਂ ਜੀ, ਇਹ ਤੇ ਵੀ ਪਿੱਤਲ ਲੱਗਿਆ ਹੋਇਆ ਜੀ।
ਠੀਕ।
ਇਹਦੇ ਤੇ ਪਿੱਤਲ ਲੱਗਿਆ ਹੋਇਆ ਜੀ, ਸਾਰਾ ਟੋਟਲ ਪਿੱਤਲ ਆ ਜੀ। ਇੱਕ ਫੋਲਡਿੰਗ ਵਾਲੀ ਆਉਂਦੀ ਹੈ ਜੀ, ਉਹਦੇ ਤੇ ਵੀ ਪਿੱਤਲ ਲੱਗਿਆ ਹੋਇਆ ਜੀ। ਸਾਰੀਆਂ ਦੇ ਉੱਤੇ ਪਿੱਤਲ ਲੱਗਿਆ ਹੋਇਆ।
ਇੱਧਰ ਵੀ ਬਾਪੂ ਕਿਆ ਤੇ ਕਰੀ ਜਾਂਦਾ ਤਿਆਰ, ਇਹ ਵੀ ਪਿੱਤਲ ਦੇ ਬਣਾਈ ਜਾਂਦੇ ਦੇਖੋ ਜੀ। ਇਹ ਖੁੰਡਿਆਂ ਵਾਲੀ ਮੰਡੀ ਹੈ ਜੀ। ਕਰੀ ਜਾਂਦਾ ਬਾਪੂ ਤਿਆਰ ਖੁੰਡੇ, ਦੇਖੋ।